ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਹਨੂੰਮਾਨਗੜ੍ਹ ਰੋਡ ਦੇ ਡੰਪਲਿੰਗ ਹੁੱਡ ਦੇ ਬਲੱਡ ਸੈਂਟਰ ਦੇ ਬਿਲਕੁਲ ਨੀਚੇ, ਡੰਪਲਿੰਗ ਹੁੱਡ ਦੇ ਨਾਲ ਆਹ ਪੁਲ ਹੈ, ਉਧਰ ਦਿਖਾਓ ਤੁਸੀਂ ਪੁਲ ਚੜਨ ਤੋਂ ਪਹਿਲਾਂ। ਤੇ ਆਹ ਠਾਠ ਬਾਠ cafe ਹੈ। cafe ਦੇ ਵਿੱਚ ਤੁਹਾਨੂੰ ਇੰਟਰੋਡਕਸ਼ਨ ਕਰਵਾ ਰਹੇ ਹਾਂ ਆਪਾਂ, cafe 'ਚ ਲੈ ਕੇ ਚੱਲੇ ਹਾਂ। cafe and restaurant ਹੈ, ਆ ਜਾਓ। ਤੇ ਆਹ ਬਾਈ ਨੇ ਥੱਲੇ cafe ਬਣਾਇਆ ਹੈ, ਠੀਕ ਹੈ। ਬਾਈ ਨਾਲ ਗੱਲਬਾਤ ਕਰਾਂਗੇ। ਐਂਬੀਐਂਸ ਇੱਥੋਂ ਦਾ ਬਹੁਤ ਸੋਹਣਾ, ਬਹੁਤ ਸੋਹਣਾ ਬਾਈ ਨੇ ਤਿਆਰ ਕਰਾਇਆ, ਪੇਂਟਿੰਗਾਂ ਕਰਵਾਈਆਂ ਬਾਈ ਨੇ। ਤੇ ਇੱਥੇ ਕਾਊਂਟਰ ਆ ਗਿਆ, ਸੀਟਿੰਗ ਪਲਾਨ ਹੈ, ਕਿਉਂਕਿ ਮੈਂ ਸੁਣਿਆ ਬਾਈ ਨੇ ਇਟਾਲੀਅਨ ਫੂਡ ਨਹੀਂ ਰੱਖਿਆ, ਉਹਦੇ ਕਰਕੇ ਇੱਥੇ ਸੀਟਿੰਗ ਪਲਾਨ ਜਿਹੜਾ ਵੈਜ ਦਾ ਹੈ ਉਹ ਬਹੁਤ ਘੱਟ ਰੱਖਿਆ ਹੋਇਆ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸ਼ਹਿਬਾਜ਼ ਜੀ, ਤੁਹਾਨੂੰ ਪਹਿਲਾਂ ਤਾਂ cafe ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਮੁਬਾਰਕਾਂ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸੋ, ਇਹ ਆਪਣਾ ਲੋਕੇਟਡ ਕਿੱਥੇ ਹੈ? ਇਹਦਾ ਸਹੀ ਐਡਰੈਸ ਦਿਓ ਆਪਣੇ ਦਰਸ਼ਕਾਂ ਨੂੰ।
ਐਡਰੈਸ ਵੀਰ ਜੀ ਹਨੂੰਮਾਨਗੜ੍ਹ ਰੋਡ, ਨੀਅਰ ਬਜਾਜ ਸ਼ੋਰੂਮ ਦੇ ਨਾਲ ਹੈ ਆਪਣਾ।
ਅਬੋਹਰ।
ਹਾਂਜੀ, ਅਬੋਹਰ ਦੇ ਵਿੱਚ।
ਠੀਕ ਹੈ। ਤੇ ਬਾਈ ਯਾਰ, ਮੈਂ ਬਾਹਰੋਂ ਦੇਖਿਆ, ਇਹ ਆਪਣਾ cafe cafe ਇੰਨਾ ਕੀ ਬਣਾਇਆ ਕਿ ਹੋਰ ਹੀ ਕੁਝ ਬਣਾਇਆ ਆਪਾਂ?
ਨਹੀਂ ਵੀਰ ਜੀ, cafe ਦੀ ਸੀਟਿੰਗ ਥੋੜੀ ਜਿਹੀ ਘੱਟ ਆ ਆਪਣੇ ਕੋਲ। ਬੈਕ ਸਾਈਡ ਆਪਾਂ ਸੀਟਿੰਗ ਪਲਾਨ ਕੀਤਾ restaurant ਦਾ।
restaurant ਦਾ।
ਹਾਂਜੀ।
ਅੱਛਾ, ਖਾਣ ਪੀਣ ਦਾ ਵੀ ਬੰਦੋਬਸਤ।
ਹਾਂਜੀ ਹਾਂਜੀ ਮੇਨ ਆਪਣਾ ਡਰਿੰਕ ਐਂਡ ਡਾਈਨ the seating ਪਿੱਛੇ ਹੈ ਤੇ ਉੱਪਰ ਪ੍ਰਾਈਵੇਟ ਕੈਬਨ ਹੈ ਆਪਣੇ ਕੋਲ।
ਪ੍ਰਾਈਵੇਟ ਕੈਬਿਨ ਹੈ।
ਬਿਲਕੁਲ ਜੀ।
ਲੋ ਬਈ, ਡਰਿੰਕ ਐਂਡ ਡਾਈਨ ਦੇ ਸ਼ੌਕੀਨ ਵੀਰਾਂ ਵਾਸਤੇ ਸਪੈਸ਼ਲ ਆਫਰ ਹੈ ਬਈ ਉਹ ਬੈਠ ਕੇ ਆਪਦਾ ਪਰਸਨਲ ਵੀ ਹੈ ਵੀਰੇ?
ਬਿਲਕੁਲ ਬਾਈ ਜੀ, ਬਿਲਕੁਲ।
ਪਰਸਨਲ ਨਾ ਬੈਠ ਕੇ ਆਪਦਾ ਇੰਜੋਏ ਕਰ ਸਕਦੇ ਆ। ਇਹ ਤਾਂ ਆ ਗਿਆ cafe. ਤੇ cafe ਦੀ ਗੱਲ ਕਰੀਏ, ਐਂਬੀਐਂਸ ਤਾਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਬਣਾਇਆ ਬਾਈ ਯਾਰ ਨੇ, ਹਨਾ। ਜਿਹੜੇ ਆਪਾਂ ਜੇ ਫੂਡ ਦੀ ਗੱਲ ਕਰੀਏ, ਹਨਾ, ਤੇ ਫੂਡ ਆਪਣੇ ਕੋਲ ਕੀ ਕੀ ਫੂਡ ਕੁਆਲਿਟੀ ਹੈਗੀ, ਜਿਵੇਂ ਮੈਨੂ ਦੀ ਗੱਲ ਕਰੀਏ ਤਾਂ?
ਹਾਂਜੀ, ਆਪਣੇ ਕੋਲ ਵੀ ਆਪਣੇ ਕੋਲ ਵੀਰ ਜੀ ਤੰਦੂਰੀ and snacks and Indian food, veg and non veg Har item ਮਿਲ ਜੇਗੀ।
ਹੂੰ ਹੂੰ Veg and non veg Har item ਮਿਲ।
ਬਿਲਕੁਲ ਜੀ, ਬਿਲਕੁਲ।
ਤੇ ਗੱਲ ਦੱਸੋ ਬਾਈ ਫਿਰ, ਤੇ ਮੰਨ ਲਓ ਵੈਜੀਟੇਰੀਅਨ ਬੰਦਾ ਹੈ, ਫਿਰ ਉਹਦੇ ਵਾਸਤੇ ਯਾਰ ਕਿਚਨ ਦਾ ਅੱਡੋ ਅੱਡ ਹੈ ਸਿਸਟਮ?
ਹਾਂਜੀ। ਨਹੀਂ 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 ਵੀਰ ਜੀ, ਵੈਜ ਦਾ ਕਿਚਨ ਆਪਣਾ ਅਲੱਗ ਹੈ, ਨਾਨ ਵੈਜ ਦਾ ਅਲੱਗ ਹੈ।
ਅੱਡ ਹੈ। ਅੱਛਾ, ਪਿੱਛੇ ਦੇਖ ਰਿਹਾ, ਇਹ ਵੈਜ ਦਾ ਕਿਚਨ ਅੱਡ ਹੈ ਤੇ ਨਾਨ ਵੈਜ ਦਾ।
ਹਾਂਜੀ, ਇੱਥੇ ਨਾਨ ਵੈਜ ਦਾ ਕਿਚਨ ਹੈ, ਵੈਜ ਦਾ ਕਿਚਨ ਆਪਣੇ ਕੋਲ ਉੱਪਰ ਅਲੱਗ ਤੋਂ ਬਣਿਆ ਹੋਇਆ।
ਹੂੰ ਅੱਛਾ, ਇੱਥੇ ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਫੂਡ ਤਾਂ ਆਪਣੇ ਕੋਲ ਮਿਲ ਗਿਆ, ਮੈਂ ਤੁਹਾਨੂੰ ਤੁਸੀਂ ਦੱਸਦਾ ਮੈਨੂੰ।
ਹਾਂਜੀ। ਬਿਲਕੁਲ। ਹਾਂਜੀ।
ਤੇ ਡਰਿੰਕ ਫਿਰ ਆਪਦੀ ਲੈ ਕੇ ਆਉਂਦੇ?
ਨਹੀਂ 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 ਨਹੀਂ, ਡਰਿੰਕ ਆਪਣਾ ਨੇੜੇ ਹੀ ਦਿੱਤੀ ਸੁਵਿਧਾ, ਆਪਾਂ ਆਪਦੀ ਲੈ ਕੇ ਆਉਣੀ ਹੈ ਤੁਸੀਂ।
ਸੁਵਿਧਾ। ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਬਾਈ ਬਹੁਤ ਸੋਹਣਾ ਲੱਗਿਆ, ਤੇ ਆਪਾਂ ਫਿਰ ਦਿਖਾਈਏ ਪਿੱਛੇ, ਹਨਾ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਾਈ ਜੀ।
ਆ ਜਾਓ ਬਾਈ।
ਬਸ ਇੱਕ ਮਿੰਟ ਕੱਟ ਕਰੀ ਯਾਰ। ਆਹ ਹੈਗਾ ਆਪਣਾ ਹਾਲ ਬਈ ਹੈ।
ਇਹ ਵੀਰ ਜੀ ਆਪਣਾ ਓਪਨ ਹਾਲ ਆ।
ਠੀਕ ਹੈ।
ਹਾਂਜੀ।
ਇਹ cafe ਵਾਸਤੇ, ਵੈਜ ਵਾਸਤੇ ਕਿ ਨੋਨ ਵੈਜ ਵਾਸਤੇ?
ਨਾਨ ਵੈਜ ਵਾਸਤੇ ਆ ਵੀਰ ਜੀ, ਸਪੈਸ਼ਲ ਬਾਈ।
ਸਪੈਸ਼ਲ। ਅੱਛਾ, ਜੇ ਫੈਮਿਲੀ ਦੀ ਹੋਵੇ, ਮੰਨ ਲਓ ਫੈਮਿਲੀ ਦਾ ਪਾਰਟੀ ਕਰਨੀ ਹੋਵੇ, ਫੈਮਿਲੀ ਹਾਲ, ਉਹ
ਹਾਂਜੀ, ਫੈਮਿਲੀ ਹਾਲ ਵੀ ਇਹੀ ਹੈ ਵੀਰ ਜੀ।
ਫਿਰ ਆਪਾਂ ਨੂੰ ਬੁੱਕ ਕਰਨਾ ਪਊਗਾ।
ਹਾਂਜੀ, ਫਿਰ ਆਪਾਂ ਨੂੰ ਐਡਵਾਂਸ ਬੁਕਿੰਗ ਕਰਾਉਣੀ ਪਏਗੀ।
ਹਾਂ, ਕਿਉਂਕਿ ਖਾਣ ਪੀਣ ਦਾ ਸ਼ੌਕੀਨ ਵੀ ਰਹੇ ਆ, ਉਹਨਾਂ ਨੂੰ ਪਹਿਲਾਂ ਹੀ ਉੱਤੇ ਸ਼ਿਫਟ ਕੀਤਾ ਜਾਵੇ, ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਦੇਖੋ ਵੀ ਇੱਥੇ ਵੀ ਹਾਲ ਬਾਈ ਯਾਰ ਨੇ ਬਹੁਤ ਸੋਹਣਾ ਬਣਾਇਆ ਹੈ। ਇਹ ਯਾਰ ਆਰਟ ਵਰਕ ਮੈਂ ਦੇਖ ਰਿਹਾ ਉੱਥੇ ਵੀ ਸੀਗਾ, ਬਹੁਤ ਸੋਹਣਾ। ਇਹ ਕਿਹਨੇ ਬਣਾਇਆ ਬਾਈ?
ਇਹ ਬਣਾਇਆ ਵੀਰ ਜੀ ਆਪਣੇ ਰੋਮੀ ਬਾਈ ਜੀ।
ਰੋਮੀ ਆਰਟਿਸਟ ਨੇ, ਹਨਾ?
ਹਾਂਜੀ, ਰੋਮੀ ਆਰਟਿਸਟ।
ਤੇ ਕੰਮ ਬਹੁਤ ਸੋਹਣਾ ਕੀਤਾ ਹੋਇਆ ਬਾਈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ।
ਸੀਟਿੰਗ ਪਲਾਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਇੱਧਰ ਵੀ ਹਾਲ ਬਹੁਤ ਵੱਡਾ, ਤੁਸੀਂ ਅਹ, ਮੈਂ ਦਿਖਾਉਣਾ ਤੁਹਾਨੂੰ।
ਹਾਂਜੀ।
ਤੇ ਪੂਰੀ ਪ੍ਰਾਈਵੇਸੀ, ਐਵੇਂ ਨਹੀਂਗਾ ਲਾਈਟਿੰਗ ਦੀ ਬੰਦੋਬਸਤ ਹੈ, ਪਰ ਆਪਾਂ ਇਹ ਆਫ ਕਰਕੇ ਰੱਖਦੇ ਹਨਾ।
ਹਾਂਜੀ।
ਤੇ ਇੱਧਰ ਬਾਈ ਜੇ ਬਿਲਕੁਲ ਪ੍ਰਾਈਵੇਸੀ ਚਾਹੀਦੀ ਹੈ ਤੁਹਾਨੂੰ, ਪ੍ਰਾਈਵੇਸੀ, ਪ੍ਰਾਈਵੇਟ ਰੂਮ ਚਾਹੀਦਾ ਹੈ ਖਾਣ ਪੀਣ ਵਾਸਤੇ, ਤਾਂ ਫਿਰ ਆਪਾਂ ਇੱਧਰ ਤੁਹਾਨੂੰ ਉੱਤੇ ਦਿਖਾਵਾਂਗੇ।
ਹਾਂਜੀ। ਹਾਂਜੀ।
ਆਇਓ ਬਾਈ ਚੱਲ ਕੇ।
ਕੈਬਨ ਆਪਣੇ ਉੱਪਰ ਨੇ ਵੀਰ ਜੀ।
ਕੈਬਿਨ ਉੱਪਰ ਬਣੇ ਹੋਏ ਨੇ।
ਹਾਂਜੀ।
ਕਿੰਨੇ ਕੈਬਿਨ ਆ ਬਾਈ? ਤੇ ਬਾਈ ਕੈਬਿਨ ਤਾਂ ਬਹੁਤ ਸੋਹਣੇ ਬਣੇ ਹੋਏ, ਕੰਫਰਟੇਬਲ ਸੀਟਿੰਗ ਦੇ ਨਾਲ ਹੈ।
ਹਾਂਜੀ ਵੀਰ ਜੀ।
ਓ ਹੋ ਹੋ ਹੋ। ਤੇ ਆਏ ਫੁੱਲੀ ਏਸੀ ਹੈ।
ਬਿਲਕੁਲ ਵੀਰ ਜੀ, ਫੁੱਲੀ ਏਸੀ ਹੈ।
ਇਹਦਾ ਬਾਈ ਫਿਰ ਅੱਡ ਚਾਰਜ ਹੈ?
ਨਹੀਂ ਵੀਰ ਜੀ, ਕੋਈ ਚਾਰਜਸ ਨਹੀਂ ਬੈਠਣ ਲਈ ਆਪਾਂ ਨੂੰ, ਸਿਰਫ ਹਾਂਜੀ, ਸਿਰਫ ਬਿਲਿੰਗ ਹੈ ਜੀ।
ਬੈਠਣ ਲਈ ਕੋਈ ਚਾਰजेस ਨਹੀਂ ਹੈਗੇ, ਸਿਰਫ ਬਿਲਿੰਗ ਹੈ, ਫੂਡ ਦਾ ਜੋ ਖਰਚਾ ਹੈ।
ਹਾਂਜੀ ਵੀਰ ਜੀ। ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ ਆਹ ਤਾਂ ਹੋ ਗਿਆ ਕੈਬਿਨ ਆਪਣਾ, ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਹੈਗਾ ਸੈਕੰਡ ਕੈਬਿਨ, ਹਨਾ?
ਹਾਂਜੀ। ਹਾਂਜੀ ਵੀਰ ਜੀ।
ਲੈ ਜੀ, ਲਾਈਟ ਰੂਟ ਦਾ ਪੂਰਾ ਬੰਦੋਬਸਤ ਹੈ, ਫੁੱਲੀ ਏਸੀ ਲੱਗੇ ਹੋਏ ਹੈ, ਹਨਾ?
ਫੁੱਲੀ, ਹਰ ਕੈਬਨ 'ਚ ਏਸੀ ਲੱਗਾ ਵੀਰ ਜੀ।
ਤੇ ਆਓ ਬਾਈ।
ਉਧਰ ਆਵਾਂ।
ਤੇ ਇਹ ਬਾਈ ਜਿਵੇਂ ਕੈਬਿਨ ਦੇ ਅਲੱਗ ਚਾਰजेस ਵੀ ਹੈਗੇ ਕਿ
ਨਹੀਂ ਵੀਰ ਜੀ, ਕੋਈ ਚਾਰਜਸ ਨਹੀਂ, ਓਨਲੀ ਫੂਡ ਬਿੱਲ ਹੀ ਹੈ ਆਪਣੇ ਕੋਲ।
ਫੂਡ ਦਾ ਓਨਲੀ?
ਹਾਂਜੀ ਹਾਂਜੀ ਹਾਂਜੀ।
ਅੱਛਾ,
ਫੂਡ ਬਿਲਿੰਗ ਦੇ ਨਾਲ ਤੁਹਾਨੂੰ ਪ੍ਰਾਈਵੇਟ ਕੈਬਨ ਮਿਲੇਗਾ।
ਫੂਡ ਬਿਲਿੰਗ ਦੇ ਨਾਲ ਹੀ ਹੈ, ਐਕਸਟਰਾ ਕੋਈ ਨਹੀਂ ਹੈਗਾ।
ਹਾਂਜੀ। ਨਾ ਨਾ ਵੀਰ ਜੀ, ਕੋਈ ਨਹੀਂ।
ਤੇ ਜੇ ਆਪਣੀ ਵੀਡੀਓ ਦੇਖ ਕੇ ਆਵੇ ਫੂਡ ਦੇ ਵਿੱਚ ਫਿਰ
ਉਹਨਾਂ ਨੂੰ ਆਪਾਂ ਸਪੈਸ਼ਲ ਆਫਰ ਦਿਆਂਗੇ।
ਸਪੈਸ਼ਲ ਆਫਰ ਨਾ ਲੈਣਾ ਪਊਗਾ ਬਈ ਤੁਹਾਨੂੰ ਕਿ ਵੀਡੀਓ ਦੇਖ ਕੇ ਆਏ ਆ, ਫਿਰ ਤੁਹਾਨੂੰ ਸਪੈਸ਼ਲ ਆਫਰ ਵੀ ਮਿਲ ਜੂਗੀ।
ਹਾਂਜੀ ਹਾਂਜੀ।
ਪਰ ਫਿਰ ਅਮ, ਇਹਦੇ ਵਿੱਚ ਕਿਵੇਂ, ਮਤਲਬ ਡਰਿੰਕ ਬਾਹਰੋਂ ਲੈ ਕੇ ਆਉਣੀ
ਡਰਿੰਕ ਬਾਹਰੋਂ ਜੀ ਵੀਰ ਜੀ, ਡਰਿੰਕ ਆਪਣੀ ਲੈ ਕੇ ਆਉਣੀ ਹੈ ਤੇ ਖਾਣ ਪੀਣ ਸਭ ਆਪਣੇ ਕੋਲ।
ਬਾਈ ਜੀ? ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਇੱਥੇ, ਮੈਂ cafe ਰੈਸਟੋਰੈਂਟ ਜਾਂਦਾ ਰਹਿੰਦਾ,
ਹਾਂਜੀ। ਠੀਕ ਹੈ ਜੀ।
ਚਿਕਨ ਦੀਆਂ ਆਈਟਮਸ ਤਾਂ ਮਿਲਦੀਆਂ ਹੀ ਨੇ, ਚਿਕਨ ਦਾ ਹਨਾ, ਤੰਦੂਰੀ ਮਿਲਦਾ ਹੈ, ਵੈਜ ਹਨਾ, ਨੋਨ ਵੈਜ ਤੰਦੂਰ ਉਹਦੇ ਗ੍ਰੇਵੀਜ਼ ਦਾ ਹੋ ਗਿਆ, ਡਰਾਈ ਹੋ ਗਿਆ।
ਠੀਕ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ।
ਮੈਂ ਇੱਕ ਨਾ ਬਾਰਬੀਕਿਊ ਦੀ ਹੋ ਗਈ, ਇਹ ਵੀ ਮਿਲ ਜਾਂਦੇ ਆ।
ਹਾਂਜੀ। ਹਾਂਜੀ।
ਮੈਂ ਇੱਕ ਚੀਜ਼ ਦੇਖ ਰਿਹਾ ਸੀ, ਮਟਨ।
ਹਾਂਜੀ।
ਹੁਣ ਮਟਨ ਮੈਂ ਤਾਂ ਅਬੋਹਰ 'ਚ ਕੋਈ cafe ਦੇਖਿਆ ਨਹੀਂ ਬਈ ਤੁਸੀਂ ਲੈ ਕੇ ਆਉਂਗੇ ਤਾਂ ਬਣਾ ਦਿੰਦੇ, ਉਹ ਵੀ ਬਣਾ ਕੇ ਨਹੀਂ ਦਿੰਦੇ।
ਨਹੀਂ।
ਇੱਥੇ ਮਟਨ ਮੰਨ ਲਓ ਤੁਸੀਂ, ਇਹ ਤੁਸੀਂ ਸਾਰਾ ਮਟਨ, ਕੜਾਈ ਮਟਨ, ਹਾਂਡੀ ਮਟਨ, ਇਹ ਵਾਧੂ ਆਪਣੇ ਫਿਸ਼ਸ ਦੀਆਂ ਆਈਟਮਾਂ ਨੇ, ਮਟਨ ਦੀਆਂ ਆਈਟਮਾਂ ਨੇ, ਇਹ ਇੱਥੇ ਮਿਲਿਆ, ਲੈ ਕੇ ਆਉਣ ਦੀ ਲੋੜ ਨਹੀਂ।
ਬਿਲਕੁਲ ਵੀਰ ਜੀ, ਆਪਣੇ ਕੋਲ ਮਟਨ ਦੀਆਂ ਆਪਣੇ ਕੋਲ ਅੱਠ ਤੋਂ ਦਸ ਆਈਟਮਾਂ ਤੁਹਾਨੂੰ ਇੱਥੇ ਹੀ ਮਿਲ ਜਾਣਗੀਆਂ। ਹਾਂਜੀ ਹਾਂਜੀ ਬਿਲਕੁਲ, ਫਿਸ਼ ਦੀਆਂ ਵੀ, ਮਟਨ।
ਅੱਛਾ, ਫਿਸ਼ ਦੀਆਂ ਵੀ। ਅੱਛਾ, ਲੈ ਕੇ ਆਉਣ ਦੀ ਲੋੜ ਨਹੀਂ ਮੈਨੂੰ।
ਨਹੀਂ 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 ਵੀਰ ਜੀ, ਬਸ
ਤੇ ਇਹ ਤਾਂ ਬਾਈ ਕਮਾਲ ਹੋ ਗਿਆ, ਤਾਂ cafe ਮੈਂ ਪਹਿਲੀ ਵਾਰ ਦੇਖਿਆ
ਤੁਸੀਂ ਬਸ ਤੁਸੀਂ ਬੈਠ ਕੇ ਬਸ ਆਰਡਰ ਦੇਣਾ, ਤੁਹਾਨੂੰ ਸਭ ਕੁਝ ਤਿਆਰ ਮਿਲੇਗਾ ਜੀ।
ਬਈ। cafe ਇਹ ਪਹਿਲੀ ਵਾਰ ਦੇਖਿਆ ਮੈਂ ਰੈਸਟੋਰੈਂਟ ਜਿਹੜਾ ਮਟਨ ਦੀਆਂ ਆਈਟਮਾਂ ਵੀ ਹੁਣ ਆਉਂਦਾ ਹੈ।
ਬਿਲਕੁਲ ਜੀ।
ਤੁਹਾਨੂੰ ਲੈ ਕੇ ਆਉਣ ਦੀ ਲੋੜ ਨਹੀਂ ਗੀ, ਜੇ ਲੈ ਕੇ ਵੀ ਆਉਣੇ ਹੋ ਨਾ ਕਿਸੇ ਤੇ, ਤੇ ਤੁਸੀਂ ਤੁਹਾਨੂੰ ਇੱਕ ਅੱਧੀ ਆਈਟਮ ਮਿਲੂਗੀ। ਇੱਥੇ ਤੁਹਾਨੂੰ ਮਟਨ ਕੁਛ ਨਹੀਂ ਲੈ ਕੇ ਆਉਣਾ, ਤੁਸੀਂ ਆਪਦਾ ਪੈਗ ਲੈ ਕੇ ਆਉਣਾ ਤੇ ਇੱਥੇ ਬਹਿ ਕੇ ਆਰਾਮ ਨਾਲ ਤੁਸੀਂ ਇੰਜੋਏ ਕਰ ਸਕਦੇ ਹੋ।
ਠੀਕ ਹੈ ਜੀ।
ਆਪਾਂ ਦੂਜਾ ਕੈਬਿਨ ਵੀ ਦਿਖਾ ਦਈਏ ਨਾਲੇ।
ਬਿਲਕੁਲ ਵੀਰ ਜੀ, ਆ ਜਾਓ।
ਹੂੰ ਬਈ ਕੈਬਿਨ ਬਹੁਤ ਸੋਹਣਾ, ਪ੍ਰਾਈਵੇਸੀ ਹੈ, ਤੁਸੀਂ ਆਪਦਾ ਇਹਨੂੰ ਕੁੰਡੀ ਵੀ ਲਾ ਸਕਦੇ ਹੋ, ਐਵੇਂ ਨਹੀਂ ਵੀ ਹਾਂ ਇਹ ਵਾਹ ਵਾਹ, ਐਵੇਂ ਖੁੱਲੇ ਡੁੱਲੇ ਕੈਬਿਨ ਹੈ, ਆਪਦੀ ਫੈਮਿਲੀ ਨਾਲ ਵੀ ਆ ਸਕਦੇ ਹੋ ਤੁਸੀਂ, ਇਹ ਜਿਹੀ ਕੋਈ ਗੱਲ ਨਹੀਂ ਜੀ।
ਹਾਂਜੀ ਵੀਰ ਜੀ, ਤੁਸੀਂ ਬੈਠ ਕੇ ਪ੍ਰਾਈਵੇਟ 'ਚ ਖਾ ਪੀ ਸਕਦੇ ਹੋ।
ਉਹ ਤੁਹਾਡੇ ਹੂੰ
ਹਾਂਜੀ।
ਟਾਈਮ ਦਾ ਵੀ ਕੋਈ ਚੱਕਰ ਨਹੀਂ,
ਨਾ ਵੀਰ ਜੀ, ਕੋਈ ਟਾਈਮਿੰਗ ਨਹੀਂ, ਕੋਈ ਆਪਣਾ ਬਿੱਲ ਨਹੀਂ ਹੈਗਾ, ਐਕਸਟਰਾ ਚਾਰਜਸ ਕੁਛ ਨਹੀਂ ਹੈਗਾ ਇਹਦਾ ਕੈਬਨ ਦਾ।
ਇਹ ਤਾਂ ਬਹੁਤ ਵਧੀਆ।
ਹਾਂਜੀ।
ਤੇ ਮੇਰੀ ਗੱਲ ਸੁਣੋ, ਮੈਂ ਬੈਠਾ ਇੱਥੇ, ਮੈਨੂੰ ਇਹ ਨੋਨ ਵੈਜ ਦੀ ਚਿਕਨ ਇੱਥੇ ਹੈ ਕਿਚਨ?
ਹਾਂਜੀ ਵੀਰ ਜੀ। ਹਾਂਜੀ। ਇੱਥੇ ਵੈਜ ਦੀ ਕਿਚਨ ਇੱਧਰ ਹੈ ਜੀ।
ਅੱਛਾ, ਤੇ ਮੇਰੀ ਗੱਲ ਸੁਣੋ, ਮੈਂ ਇੱਥੇ ਬੈਠਾ, ਤੁਸੀਂ ਤਾਂ ਕਾਊਂਟਰ ਤੁਹਾਡਾ ਥੱਲੇ ਹੈ, ਫਿਰ ਮੈਂ ਬੁਲਾਵਾਂਗਾ ਕਿਵੇਂ?
ਹਾਂਜੀ। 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 ਇਹ ਸਪੈਸ਼ਲ ਆਪਾਂ ਰਿੰਗ ਦਾ ਸਿਸਟਮ ਲਾਇਆ ਜੀ।
ਬੈਲ ਇੱਥੋਂ ਬੈਲ ਆ ਲੈ, ਮੈਂ ਦੇਖਦਾ ਆਉਂਦਾ ਹੈ ਕਿ ਨਹੀਂ।
ਇੱਥੋਂ ਬੈਲ ਮਾਰੋ, ਸਿੱਧਾ ਤੁਹਾਡੇ ਕੋਲ। ਹਾਂਜੀ, ਵੇਟਰ ਤੁਹਾਡੇ ਕੋਲ ਆ ਜਾਏਗਾ। ਆ ਜਾਏਗਾ ਜੀ।
ਮੈਂ ਬੈਲ ਮਾਰੀਏ ਵੀ ਆਉਂਦਾ ਹੈ ਕਿ ਨਹੀਂ।
ਹਾਂਜੀ ਹਾਂਜੀ।
ਅੱਛਾ, ਇੱਥੋਂ ਬੈਲ ਮਾਰੋ, ਤੁਹਾਨੂੰ ਐਵੇਂ ਇੱਥੋਂ ਆਰਡਰ ਲੈ ਕੇ ਜਾਊਗਾ।
ਹਾਂਜੀ ਹਾਂਜੀ, ਇੱਥੋਂ ਲੈ ਕੇ ਆਰਡਰ ਜਾਏਗਾ, ਇੱਥੇ ਆਰਡਰ ਲਿਆ ਕੇ ਦੇਵੇਗਾ ਤੁਹਾਨੂੰ।
ਤੇ ਸਰਵਿਸ ਕਿੰਨੀ ਕੁ ਫਾਸਟ ਹੈ?
ਸਰਵਿਸ ਬਸ ਆਪਣੇ ਆਰਡਰ ਦੇਣ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਲੱਗਦੇ ਆ ਜੀ ਆਰਡਰ ਨੂੰ।
ਵਧੀਆ। ਹੂੰ ਇੱਕ ਖਾਸੀਅਤ ਹੋਰ ਹੈ, ਮੈਂ ਇਹਨਾਂ ਦੇ ਨਾ ਕਿਚਨ 'ਚ ਵੜਿਆ ਮੈਂ, ਹਨਾ, ਸਫਾਈ ਦਾ ਬੰਦੋਬਸਤ ਪੂਰਾ ਕੀਤਾ ਹੈ, ਸਫਾਈ ਦਾ ਧਿਆਨ ਹੈ।
ਹਾਂਜੀ। ਬਿਲਕੁਲ ਬਾਈ ਜੀ, ਆਪਾਂ ਪਹਿਲਾਂ ਆਪਾਂ ਸਾਫ਼ ਸਫਾਈ ਤੇ ਕੁਆਲਿਟੀ ਨੂੰ ਲੈ ਕੇ ਚੱਲੇ ਹਾਂ। ਹਾਂਜੀ।
ਸ਼ੇਰਬਾਜ਼ ਬਾਈ ਨੇ ਮੈਨੂੰ ਪਹਿਲਾਂ ਹੀ ਆਖਿਆ ਸੀਗਾ, ਮੈਂ ਜਾਣਦਾ ਵੀ ਹਾਂ ਬਾਈ ਨੂੰ ਪਹਿਲਾਂ ਤੋਂ ਹੀ, ਐਵੇਂ ਨਹੀਂ ਬਈ ਸਬਜ਼ੀ ਮੰਡੀ ਤੇ ਗਏ ਟਮਾਟਰਾਂ ਸੜੀਆਂ ਪੜੀਆਂ ਲਿਆਏ, ਫਰੈਸ਼ ਵੈਜੀਟੇਬਲ ਲੈ ਕੇ ਆਉਂਦੇ ਨੇ, ਭਾਵੇਂ ਮਹਿੰਗੀ ਲਿਆਵੇ, ਕਿਉਂਕਿ ਨਾ ਕੁਆਲਿਟੀ ਦੇ ਸਿਰ ਤੇ ਹੈ।
ਹਾਂਜੀ।
ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਵਿਜ਼ਿਟ ਕਰਕੇ ਇੱਥੋਂ ਦਾ ਫੂਡ ਟਰਾਈ ਕਰੋ, ਬਹਿ ਕੇ ਬੰਦਿਆਂ ਦਾ ਵਿਵਹਾਰ ਚੈੱਕ ਕਰੋ, ਬਹੁਤ ਵਧੀਆ ਵਿਵਹਾਰ ਹੈ ਬੰਦੇ ਨਾਲ, ਡੀਲ ਬਹੁਤ ਨਰਮੀ ਨਾਲ ਆਉਂਦੇ ਨੇ, ਹਨਾ, ਤੇ ਫਰੈਂਡਲੀ ਮਾਹੌਲ ਜਿਹਾ ਹੈ, ਪਰਿਵਾਰਿਕ ਮਾਹੌਲ ਜਿਹਾ ਹੈ।
ਹਾਂਜੀ।
ਤੁਸੀਂ ਆਓ, ਬੈਠੋ। ਤੇ ਇਟਾਲੀਅਨ ਫੂਡ ਵਾਲੇ ਵੀਰ ਜੀ ਨਾ ਆਇਓ ਭਾਵੇਂ ਇੱਥੇ, ਕਿਉਂਕਿ ਬਰਗਰ ਪੀਜ਼ਾ ਨਹੀਂ ਮਿਲਣਾਗਾ ਇੱਥੇ, ਵੈਜ ਐਂਡ ਨੋਨ ਵੈਜ the special ਹੈਗਾ ਇਹ, ਹਨਾ।
ਬਿਲਕੁਲ ਜੀ, ਹਾਂਜੀ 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 ਹਾਂਜੀ।
ਤੇ ਖਾਣ ਪੀਣ ਵੀਰਾਂ ਵਾਸਤੇ ਤਾਂ ਸਪੈਸ਼ਲ ਹੈ ਹੀ, ਪਰਸਨਲ ਕੈਬਿਨ ਬਣੇ ਹੋਏ, ਤੁਸੀਂ ਆਪਦਾ ਇੰਜੋਏ ਕਰ ਸਕਦੇ ਹੋ, ਪਾਰਟੀ ਕਰ ਸਕਦੇ ਹੋ। ਇਹ ਜਿਹੀਆਂ ਹੋਰ ਵੀਡੀਓ ਵਾਸਤੇ ਤੁਸੀਂ ਇਸ ਪੇਜ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਇਸ ਵੀਡੀਓ ਸ਼ੇਅਰ ਕਰ ਦਿਓ। ਸ਼ੇਅਰ ਕਰਕੇ ਜਿਹੜੇ ਜਿਹੜੇ ਮਿੱਤਰ ਆਪਣੇ ਦੇਖਣਗੇ ਤੇ ਉਹ ਉਹਦੇ ਵਾਸਤੇ ਸਪੈਸ਼ਲ ਆਫਰ ਹੈ। ਵੀਰ ਜੀ, ਆਪਾਂ ਨੂੰ ਘਰੇ ਬਹਿ ਕੇ ਆਰਡਰ ਦੇਣਾ ਹੋਵੇ ਤਾਂ ਤੁਹਾਡਾ ਨੰਬਰ ਸ਼ੇਅਰ ਕਰ ਸਕਦੇ ਹੋ ਤੁਸੀਂ, ਇਹਦੇ ਵਿੱਚ ਦਿੱਤਾ ਹੀ ਹੋਇਆ ਹਨਾ।
ਆਫਰ ਹੈ ਜੀ। ਹਾਂਜੀ, ਆਪਣਾ ਸਵੀਗੀ ਤੇ ਜੋਮੈਟੋ ਦਾ ਵੀ ਆਪਣੇ ਕੋਲ ਆਰਡਰ ਲੱਗਦਾ ਹੈ, ਤੁਸੀਂ ਹਾਂਜੀ ਡਿਲੀਵਰੀ ਕਰਾ ਸਕਦੇ ਹੋ।
ਅੱਛਾ,
ਬਿਲਕੁਲ ਬਾਈ।
ਤੇ ਨੰਬਰ ਆਹ ਆਪਾਂ ਦਿਖਾ ਦਿੰਦੇ ਹਾਂ, ਬੋਲ ਵੀ ਦਿਓ, ਆਪਾਂ ਦਿਖਾ ਵੀ ਦਿੰਦੇ ਹਾਂ।
ਨੰਬਰ ਵੀ ਦਿੱਤੇ ਹੋਏ ਆ, ਹਾਂਜੀ।
ਲੈ ਵੀ ਜ਼ੋਮੈਟੋ ਤੇ ਸਵਿਗੀ ਤੇ ਵੀ ਲਾਏ ਹੋਏ ਆ ਬਾਈ ਨੇ।
ਹਾਂਜੀ ਵੀਰ ਜੀ।
ਹਾਂ, ਤੇ thank you ਦੋਸਤੋ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਾਸਤੇ। ਇਹਨਾਂ ਵੀਡੀਓ ਨੂੰ ਸ਼ੇਅਰ ਕਰ ਲਓ, ਲਾਈਕ ਕਰ ਦਿਓ ਤੇ ਵੀਰ ਨੂੰ ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ।
ਜ਼ਰੂਰ ਕਰੋ। Thank you, Okay sir, ਧੰਨਵਾਦ।
Thank you by. Okay, thank you.